ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਕਾਟਨ ਦੀ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਅਸੀਂ ਅੱਜ। ਤੇ ਜਿਹੜੀ ਇਹ ਵਾਲੀ ਕਲੈਕਸ਼ਨ ਹੈ ਜੀ, ਇਸ 'ਚ ਅਸੀਂ ਤੁਹਾਨੂੰ ਪ੍ਰਿੰਟ ਦੇ ਉੱਪਰ ਵਰਕ ਵਾਲੇ ਸੂਟ ਦਵਾਂਗੇ ਤੇ ਪ੍ਰਿੰਟਡ ਸੂਟ ਦਵਾਂਗੇ। ਬਹੁਤ ਸੋਹਣੇ ਜਿਹੇ ਸੂਟ ਨੇ ਤੇ ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਹੈ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਕਲਰ ਆਪਸ਼ਨ ਬਹੁਤ ਸੋਹਣੀ ਆ, ਫੈਬਰਿਕ ਬਹੁਤ ਸੋਹਣਾ ਸਾਰੇ ਸੂਟਾਂ ਦਾ। ਤੇ ਇਹ ਫਰਸਟ ਦਿਖਾ ਰਹੀ ਹਾਂ, ਜਿੱਦਾਂ ਇੱਕ ਲੀਲਨ ਸਟਾਈਲ, ਲੀਲਨ ਦਾ ਫੈਬਰਿਕ ਹੁੰਦਾ, ਇਦਾਂ ਦੀ ਕਾਟਨ ਹੈ ਜੀ ਇਹ। ਤੇ ਪ੍ਰਿੰਟਿੰਗ ਇਹਨਾਂ ਦੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਸੂਟ ਨੇ। ਇਹ ਹੈਗਾ ਜੀ ਫਰਸਟ ਸੂਟ ਆਪਣਾ ਅੱਜ ਦਾ, ਪ੍ਰਿੰਟ ਦੇ ਉੱਪਰ ਮਸ਼ੀਨੀ ਵਰਕ ਹੈ ਇਹ। ਕਲਰ ਬਹੁਤ ਸੋਹਣੇ ਆ, ਸਟੱਫ ਬਹੁਤ ਜ਼ਿਆਦਾ ਫਾਈਨ ਆ, ਬਹੁਤ ਸੋਹਣਾ ਸਟੱਫ ਹੈ ਜੀ। ਸ਼ਰਟ ਨੂੰ ਹਲਕੀ ਜਿਹੀ ਲਾਈਨਿੰਗ ਦੀ ਨੀਡ ਹੈਗੀ ਆ, ਅਗਰ ਤੁਸੀਂ ਨਹੀਂ ਲਗਵਾਉਣੀ ਤਾਂ ਨਾ ਲਗਵਾ ਸਕਦੇ ਹੋ, ਪਰ ਵੈਸੇ ਲਗਵਾ ਲੋਗੇ ਸ਼ਰਟ ਨੀਚੇ ਤਾਂ ਥੋੜੀ ਜਿਹੀ ਸੂਟ ਦੀ ਗ੍ਰੇਸ ਜ਼ਿਆਦਾ ਰਹੇਗੀ। ਇਹ ਹੈਗਾ ਇਹਦੇ ਨਾਲ ਕੋਟਾ ਡੋਰੀਏ ਦਾ ਦੁਪੱਟਾ, ਠੀਕ ਹੈ ਜੀ। ਬਹੁਤ ਸੋਹਣਾ ਦੁਪੱਟਾ ਕੋਟਾ ਡੋਰੀਏ ਦਾ। ਤੇ ਪ੍ਰਾਈਸ ਰਹੂਗਾ ਅੱਜ ਦੀ ਵੀਡੀਓ ਦੇ ਸਾਰੇ ਸੂਟਾਂ ਦਾ 2100, 2150। ਇਹ ਹੈਗਾ ਇਹਦੇ ਵਿੱਚ ਸੈਕਿੰਡ ਕਲਰ ਪੀਚ। ਇੱਕ ਆ ਗਿਆ ਜੀ ਇਹ ਲੈਮਨ ਜਿਹਾ ਸ਼ੇਡ ਆ, ਹਲਕਾ ਜਿਹਾ, ਬਹੁਤ ਸੋਹਣਾ ਕਲਰ ਹੈ, ਠੀਕ ਹੈ। ਇਹਦੇ ਵਿੱਚ ਤਿੰਨ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਮਸਲੀਨ ਦੁਪੱਟੇ ਨਾਲ ਦੇ ਰਹੇ ਹਾਂ। ਇਹ ਜਿਹੜੇ ਵੀ ਸੂਟਾਂ ਦਾ ਪ੍ਰਾਈਸ ਥੋੜਾ ਕਾਟਨ ਦਾ, ਮੈਂ ਹਰੇਕ ਰੇਂਜ ਦਾ ਸੂਟ ਲੈ ਕੇ ਆਉਂਦੀ ਹਾਂ ਤੁਹਾਨੂੰ, ਮਤਲਬ ਬਹੁਤ ਜ਼ਿਆਦਾ ਘੱਟ ਤਾਂ ਨਹੀਂ ਲੈ ਕੇ ਆਉਂਦੀ, ਜਿਵੇਂ 500-600 ਵਾਲੇ ਸੂਟ ਇੱਕ ਦੋ ਧੋਆਂ 'ਚ ਖਰਾਬ ਹੋ ਜਾਣ, ਉਹਨਾਂ ਦਾ ਵੀ ਕੋਈ ਫਾਇਦਾ ਨਹੀਂ। ਪਰ ਜਿਹੜਾ ਸਟੱਫ ਕਾਟਨ ਦਾ ਹੁੰਦਾ ਜੀ, ਕਾਟਨ ਬਹੁਤ ਤਰ੍ਹਾਂ ਦੀ ਆਉਂਦੀ ਆ, ਇੱਦਾਂ ਕਿ ਤੁਹਾਨੂੰ ਪੈਸਾ ਲਾਇਆ ਵਾ ਤੁਹਾਡਾ ਫੁੱਲ ਵਸੂਲ ਹੋਏਗਾ। ਇਹ ਦੇਖੋ ਸੂਟ, ਸਟੱਫ ਬਹੁਤ ਸੋਹਣਾ ਹੈ, ਧੋ ਧੋ ਕੇ ਨਿਖਰਨੇ ਵਾਲਾ ਸਟੱਫ ਆ, ਠੀਕ ਹੈ ਜੀ। ਇਹ ਸਾਰਾ ਹੀ ਹਾਈਲਾਈਟ ਕੀਤਾ ਹੋਇਆ। ਇਹ ਹੈਗੀ ਹੈ ਕਾਟਨ ਦੀ ਸਲਵਾਰ, ਦੇਖੋ ਜੀ ਦੁਪੱਟਾ, ਠੀਕ ਹੈ, ਮਸਲੀਨ ਤੇ। ਇਹਦੇ ਕਲਰ ਆਪਸ਼ਨ ਆ, ਤਿੰਨ ਕਲਰ ਨੇ, ਚਾਰ, ਤੇ ਚਾਰੋਂ ਹੀ ਕਲਰ ਬਹੁਤ ਸੋਹਣੇ ਆ। 2100 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ, ਸ਼ਿਪਿੰਗ ਅਲੱਗ ਤੋਂ ਰਹੇਗੀ।
ਇਹ ਰਹੇਗਾ ਨੈਕਸਟ ਸੂਟ, ਡਿਜੀਟਲ ਪ੍ਰਿੰਟਿੰਗ ਹੈ ਸਾਰੀ। ਠੀਕ ਹੈ ਜੀ, ਸੇਮ ਹੀ ਇਦਾਂ ਹੀ ਬੈਕ ਰਹੇਗੀ ਇਹਨਾਂ ਦੀ। ਕਾਟਨ ਦੀਆਂ ਸਲਵਾਰਾਂ, 2.5 ਮੀਟਰ ਤੋਂ ਘੱਟ ਕੋਈ ਵੀ ਸਲਵਾਰ ਨਹੀਂ ਹੋਏਗੀ। ਮਸਲੀਨ ਦੇ ਦੁਪੱਟੇ ਬਹੁਤ ਸੋਹਣੇ ਖੁੱਲੇ ਡੁੱਲੇ ਜਿਹੇ ਆ। ਠੀਕ ਹੈ ਜੀ, ਕਲਰ ਚਾਰੋਂ ਹੀ ਬਹੁਤ ਸੋਹਣੇ ਆ। ਠੀਕ ਹੈ ਜੀ, ਤੇ ਪ੍ਰਾਈਸ ਹੈਗਾ ਜੀ ਸਾਰੇ ਸੂਟਾਂ ਦਾ 2100। ਨੈਕਸਟ ਡਿਜ਼ਾਈਨ ਦਿਖਾਉਂਦੇ ਆ ਤੁਹਾਨੂੰ। ਸਟੱਫ ਤਾਂ ਇਹਨਾਂ ਨੂੰ ਲਾਈਨਿੰਗ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਜਿਹੜਾ ਫਰਸਟ ਤੁਹਾਨੂੰ ਮੈਂ ਦਿਖਾਇਆ ਸੀ ਲੀਲਨ ਸਟਾਈਲ ਦੇ ਵਿੱਚ, ਸਭ ਤੋਂ ਪਹਿਲੇ ਵਾਲੇ ਸੂਟ, ਉਹਨਾਂ ਦੇ ਨੀਚੇ ਲਗਵਾ ਸਕਦੇ ਹੋ, ਤੇ ਬਾਕੀਆਂ ਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਜਿਹੜੇ ਮੈਂ ਤੁਹਾਨੂੰ 2-3 ਸੈੱਟ ਦਿਖਾਏ ਨੇ। ਇਹ ਵੀ ਵਿਦਆਊਟ ਲਾਈਨਿੰਗ ਸੂਟ ਬਣੇਗਾ ਜੀ। ਸਰਵੋਸਕੀ ਦਾ ਟੱਚ ਦਿੱਤਾ ਹੋਇਆ ਸਾਰੇ ਸੂਟ ਦੇ ਵਿੱਚ, ਬਹੁਤ ਸੋਹਣਾ ਸੂਟ ਆ। ਠੀਕ ਹੈ, ਕਲਰ ਦੇਖੋ ਸੂਟ, ਮਸਲੀਨ ਦਾ ਬਹੁਤ ਸੋਹਣਾ ਜਿਹਾ ਦੁਪੱਟਾ, ਕਾਟਨ ਦੇ ਦੁਪੱਟੇ। ਕਲਰ ਆਪਸ਼ਨ ਦੇਖ ਲਓ, ਬਹੁਤ ਸੋਹਣੇ ਸੋਹਣੇ ਕਲਰ ਨੇ। ਦੇਖੋ ਕਲਰ। ਠੀਕ ਹੈ ਜੀ, ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਦੇਖੋ ਕਿੰਨੇ ਸੋਹਣੇ ਸੂਟ ਨੇ। ਠੀਕ ਹੈ ਜੀ, ਪ੍ਰਾਈਸ ਹੈਗਾ 2100 ਸਾਰੇ ਸੂਟਾਂ ਦਾ। ਨੈਕਸਟ ਡਿਜ਼ਾਈਨ, ਕਲਰ ਇੱਕ ਤੋਂ ਇੱਕ ਸਾਰੇ ਸੂਟ। ਸਟੱਫ ਤਾਂ ਬਹੁਤ ਜ਼ਿਆਦਾ ਫਾਈਨ ਆ। 2100 ਦੇ ਵਿੱਚ ਨੇ ਜੀ ਸਾਰੇ ਸੂਟ ਅੱਜ ਦੀ ਵੀਡੀਓ ਦੇ। ਠੀਕ ਹੈ ਜੀ, ਮਸਲੀਨ ਦਾ ਦੁਪੱਟਾ, ਦੁਪੱਟੇ ਲੰਮੇ ਚੌੜੇ ਨੇ ਸਾਰੇ। ਇਹ ਹੈਗਾ ਇਹਦਾ ਕਲਰ। ਕਲਰ ਸ਼ੇਡ ਹੀ ਬਹੁਤ ਸੋਹਣੇ ਨੇ ਗਰਮੀ ਦੇ ਮੌਸਮ ਦੇ ਅਕੋਰਡਿੰਗ।
ਸਾਰੇ ਕਲਰ ਬਹੁਤ ਪਿਆਰੇ ਪਿਆਰੇ, ਸਾਰੇ ਇਸ ਕਲਰ ਦੇ, ਇਸ ਡਿਜ਼ਾਈਨ ਦੇ ਇਹ ਚਾਰ ਕਲਰ। ਪ੍ਰਾਈਸ ਸੇਮ ਹੈ ਜੀ, 2100। ਨੈਕਸਟ ਡਿਜ਼ਾਈਨ ਦਿਖਾਉਂਦੇ ਆ, ਬਹੁਤ ਸੋਹਣਾ ਡਿਜ਼ਾਈਨ ਆ। ਮਲਟੀ ਜਿਹੀ ਸ਼ਰਟ ਹੈ ਜੀ। ਸ਼ਰਟ ਦਾ ਦੇਖੋ ਡਿਜ਼ਾਈਨ ਕਿੰਨਾ ਪਿਆਰਾ ਹੈ। ਪਹਿਲਾਂ ਤਾਂ ਪ੍ਰਿੰਟ ਬਹੁਤ ਸੋਹਣਾ ਹੈ ਤੇ ਉੱਪਰ ਵਰਕ ਹੋਇਆ ਹੋਇਆ ਤੇ ਲੇਸਿਸ ਦੇ ਨਾਲ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ। ਨੈਕ ਦੇ ਉੱਪਰ ਇਹ ਵੀ ਤੁਹਾਨੂੰ ਵਰਕ ਮਿਲੇਗਾ। ਕਲੀਆਂ ਦੇ ਵਿੱਚ ਤੁਹਾਨੂੰ ਇਹ ਲੇਸ ਮਿਲੇਗੀ। ਅਗਰ ਤੁਸੀਂ ਇਹ ਰਿਮੂਵ ਕਰਨੀ ਹੈ ਤਾਂ ਕਰ ਸਕਦੇ ਹੋ, ਵੈਸੇ ਇਦਾਂ ਲੱਗੀ ਹੋਈ ਬਹੁਤ ਸੋਹਣੀ ਲੱਗਦੀ ਹੈ। ਇਹਦੇ ਨਾਲ ਤੁਹਾਨੂੰ 2.5 ਮੀਟਰ ਦੀ ਇਹ ਸਲਵਾਰ ਮਿਲੇਗੀ ਜੀ ਕਾਟਨ ਦੀ, ਤੇ ਕਾਟਨ ਦਾ ਹੀ ਦੁਪੱਟਾ ਮਿਲੇਗਾ, ਮਸਲੀਨ ਕਾਟਨ ਦਾ। ਇਹ ਹੈਗਾ ਦੁਪੱਟਾ, ਠੀਕ ਹੈ। ਕੁਛ ਇਦਾਂ ਦੀ ਲੁੱਕ ਹੈ ਜੀ ਸੂਟ ਦੀ। ਦੇਖੋ ਪੈਂਟ ਪਾਈ ਹੋਈ ਕਿੰਨੀ ਸੋਹਣੀ ਲੱਗਦੀ ਆ। ਇਹ ਵੀ ਸੇਮ ਪ੍ਰਾਈਸ ਆ 2100 ਇਹਨਾਂ ਸੂਟਾਂ ਦਾ ਵੀ। ਇਹਦੇ ਵਿੱਚ ਨੈਕਸਟ ਕਲਰ, ਠੀਕ ਹੈ, ਪਿੰਕ, ਤੇ ਇੱਕ ਤੁਹਾਨੂੰ ਮਿਲ ਜਾਏਗਾ ਲੈਮਨ। ਇਹ ਹੈਗਾ ਲੈਮਨ। ਦੇਖੋ ਫੋਟੋ 'ਚ ਬਹੁਤ ਸੋਹਣੇ ਸੂਟ ਲੱਗਦੇ ਆ ਪਾਏ ਹੋਏ। 2100 ਦਾ ਸੂਟ ਹੈ ਜੀ, ਪਿਓਰ ਕਾਟਨ ਹੈ, ਵਿਦਆਊਟ ਲਾਈਨਿੰਗ ਸੂਟ ਬਣਨਗੇ ਤੇ ਪ੍ਰਾਈਸ ਹੈਗਾ ਇਹ 2100, ਸੌਰੀ, ਵਿਦਆਊਟ ਲਾਈਨਿੰਗ ਸੂਟ ਰਹਿਣਗੇ ਇਹ ਵਾਲੇ ਸਾਰੇ। ਤੇ ਇਹ ਸਾਰੇ ਸੂਟ ਸੀਗੇ ਜੀ 2100 ਦੇ। ਤੇ ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਇਹ ਰਿਪੀਟ ਸੈੱਟ। ਇਹਦੇ ਬਹੁਤ ਸਾਰੀਆਂ ਫੋਟੋਜ਼ ਆਈਆਂ ਸੀ ਸਾਡੇ ਕੋਲ, ਇਹ ਮੈਂ ਪਹਿਲਾਂ ਦਿਖਾਏ ਸੀ ਸੂਟ ਤੁਹਾਨੂੰ। ਪਿਓਰ ਕਾਟਨ ਦੇ ਉੱਪਰ ਵਿਦਆਊਟ ਲਾਈਨਿੰਗ ਸੂਟ ਬਣੇਗਾ, ਸਰਵੋਸਕੀ ਦੇ ਨਾਲ ਹੈਂਡ ਵਰਕ ਦਾ ਕੰਮ ਵੀ ਉੱਪਰ ਤੇ ਪੈਚਿੰਗ ਵੀ ਆ, ਸਾਰਾ ਮਿਕਸ ਵਰਕ ਹੈ ਜੀ, ਮਸ਼ੀਨੀ ਵਰਕ ਵੀ ਆ। ਸਟੱਫ ਬਹੁਤ ਪਿਆਰਾ ਹੈ, ਆਲ ਓਵਰ ਸੂਟ ਰਹੇਗਾ ਇਹ, ਠੀਕ ਹੈ। ਇਹ ਸਾਰੇ ਨੀਚੇ ਮਸ਼ੀਨੀ ਵਰਕ ਹੈ ਜੀ, ਪਰਲਸ ਦੇ ਨਾਲ ਇਹਨੂੰ ਹੈਂਡ ਕੀਤਾ ਹੋਇਆ।
पेटीएम पर 1001
ਬਹੁਤ ਸੋਹਣੇ ਸੂਟ ਨੇ। ਇਹ 5 ਮੀਟਰ ਦਾ ਸੂਟ ਆਲ ਓਵਰ,
प्राप्त हुए।
ਇਹਦੇ ਨਾਲ ਪਿਓਰ ਕਾਟਨ ਦਾ ਦੁਪੱਟਾ, ਕਾਟਨ ਮਸਲੀਨ, ਤੇ ਸਾਰੇ ਦੁਪੱਟੇ 'ਚ ਵਰਕ ਰਹੂਗਾ। ਤੇ 2200 ਹੈਗਾ ਜੀ ਇਸ ਸੂਟ ਦਾ ਪ੍ਰਾਈਸ, ਸੌਰੀ 2700 ਹੈਗਾ ਜੀ ਪ੍ਰਾਈਸ ਇਸ ਸੂਟ ਦਾ। 2700 ਦਾ ਸੂਟ ਆ।
ਇਹ ਤੁਹਾਨੂੰ ਇੱਕ ਪਿੰਕ ਕਲਰ ਮਿਲ ਜੂਗਾ, ਠੀਕ ਹੈ। ਇਦਾਂ ਹੀ ਹੈ ਜੀ ਪਿੰਕ ਵੀ। 27 ਦੇ ਵਿੱਚ ਆਲ ਓਵਰ 5 ਮੀਟਰ ਪਿਓਰ ਕਾਟਨ ਦਾ ਸੂਟ ਪਲੱਸ ਵਰਕ, ਬਹੁਤ ਸੋਹਣਾ ਸੂਟ ਹੈ ਤੇ ਸਾਰੇ ਦੁਪੱਟੇ ਦੇ ਵਿੱਚ ਵੀ ਵਰਕ ਹੈ ਜੀ। ਇੱਕ ਕਲਰ ਵਿੱਚ ਇਹ ਵਾਲਾ ਮਿਲ ਜਾਏਗਾ ਤੁਹਾਨੂੰ। 5 ਮੀਟਰ ਦੇ ਸਟੱਫ ਦੇ ਨਾਲ ਰਹਿਣਗੇ ਸਾਰੇ ਸੂਟ, ਠੀਕ ਹੈ। ਹਾਂਜੀ, ਇਹਨਾਂ ਸੂਟਾਂ ਦਾ ਪ੍ਰਾਈਸ ਹੈਗਾ 2700, ਜਿਹੜੇ ਲਾਸਟ ਵਿੱਚ ਤਿੰਨ ਸੂਟ ਦਿਖਾਏ ਤੇ ਬਾਕੀ ਸਾਰੇ ਸੂਟ 2100 ਵਾਲੇ ਸੀਗੇ ਅੱਜ ਦੀ ਵੀਡੀਓ ਦੇ। ਤੇ ਬੁਕਿੰਗ ਲਈ ਨੰਬਰ ਤੁਹਾਨੂੰ ਪਤਾ ਹੀ ਆ ਜੀ, ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਵੀ thank you so much.